तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो। तुम्हें दिल लगी भूल जानी पड़ेगी, मोहब्बत की राहों में आकर तो देखो। ਸੀ ਮੁਕੱਦਮੇ ਤਾਂ ਲੱਖਾਂ ਤੇ ਮੈਂ ਇੱਕ ਚੋਂ ਬਰੀ ਆਂ।
ਜਗਵੀਰ ਜੀ, ਪਹਿਲਾਂ ਤਾਂ ਤੁਹਾਡੇ JVS channel ਦਾ, ਤੁਸੀਂ ਹਰ ਸਾਲ ਸਾਡੇ ਇਸ ਮੇਲੇ ਨੂੰ ਕਵਰ ਕਰਦੇ ਆ, ਇੱਥੇ ਪਹੁੰਚਣ ਦੇ ਧੰਨਵਾਦ ਹੈ ਪੂਰੀ ਸਮੁੱਚੀ ਪੰਚਾਇਤ ਵੱਲੋਂ, ਸਮੁੱਚੇ ਨਗਰ ਵੱਲੋਂ। ਜਿੱਥੋਂ ਤਾਈਂ ਕਹਿਣ ਦੀਆਂ ਗੱਲਾਂ ਤੁਸੀਂ ਜਗਵੀਰ ਜੀ ਦੇਖ ਹੀ ਰਹੇ ਹੋ ਕਿ ਨਗਰ ਦਾ ਪੂਰਾ ਸਹਿਯੋਗ ਆ, ਆਲੇ ਦੁਆਲੇ ਦੀਆਂ ਸੰਗਤਾਂ ਦਾ ਪੂਰਾ ਸਹਿਯੋਗ ਆ, ਆਸੇ ਪਾਸੇ ਦੇ ਪਿੰਡਾਂ ਦਾ, ਖਾਸ ਕਰਕੇ ਮੇਰੇ NRI ਭੈਣ ਭਰਾਵਾਂ ਦਾ ਮੇਰੇ ਕੋਈ ਵੀ ਕੰਮ ਨੂੰ ਪੂਰਾ ਸਹਿਯੋਗ ਮਿਲਦਾ ਹੈ। ਅੱਜ ਸਵੇਰ 10 ਵਜੇ ਤੋਂ ਲੈ ਕੇ ਪੂਰਾ ਮੇਲਾ ਭਰਿਆ ਹੋਇਆ ਹੈ, ਲੰਗਰ ਚੱਲ ਰਿਹਾ ਹੈ, ਉਧਰ ਕਵਾਲੀਆਂ ਦੇ ਚੱਲ ਰਹੀਆਂ ਹੈ। ਹੁਣੇ ਹੁਣੇ ਵਿਧਾਇਕ MLA Manjeet Singh ji Bilaspur ਆ ਕੇ ਗਏ ਆ। ਆਪਣੇ ਉੱਘੇ ਗਾਇਕ, ਸੂਫੀ ਗਾਇਕ ਲਵਜੀਤ ਬਠਿੰਡਾ, ਹੋਰ ਚੰਗੇ ਚੰਗੇ ਕਲਾਕਾਰ ਇਸ ਮੇਲੇ ਦੀ ਸ਼ਾਨ ਬਣੇ ਆ। ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਸ ਪਿੰਡ ਦੇ ਵਿੱਚ ਹਮੇਸ਼ਾ ਬਾਬਾ ਫ਼ੱਕਰ ਸ਼ਾਹ ਜੀ ਸੁੱਖ ਸ਼ਾਂਤੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਜਿਹੜੇ ਸਾਡੇ ਨਗਰ ਦੇ ਪਿੰਡ ਦੇ ਸਾਂਝੇ ਕੰਮਾਂ ਨੂੰ ਲੋਕ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ, ਇਸ ਮੇਲੇ ਨੂੰ ਸਹਿਯੋਗ ਦਿੰਦੇ ਆ, ਉਹਨਾਂ ਖਜ਼ਾਨੇ ਭਰਪੂਰ ਰੱਖਣ, ਦੁੱਖ ਦਲਿੱਦਰ ਦੂਰ ਰੱਖਣ, ਪਰਮਾਤਮਾ ਸਭ ਦੀ ਚੜ੍ਹਦੀ ਕਲਾ ਰੱਖੇ, ਇਸ ਤਰ੍ਹਾਂ ਹੀ ਮੇਲੇ ਭਰਦੇ ਰਹਿਣ। ਜੈ ਬਾਬਾ ਫ਼ੱਕਰ ਸ਼ਾਹ ਜੀ।
JVS ਜੀ, ਪਹਿਲਾਂ ਤੁਹਾਡਾ ਧੰਨਵਾਦ ਜੀ ਸਾਡੇ ਪਿੰਡ ਆਉਣ ਤੇ। ਤੇ ਦੂਜੀ ਗੱਲ ਇਹ ਹੈ ਜੀ, ਇਹ ਆਪਣੇ ਹਰ ਸਾਲ ਦੀ ਤਰ੍ਹਾਂ ਇੱਥੇ ਬਾਬਾ ਫ਼ੱਕਰ ਸ਼ਾਹ ਦੀ ਜਗ੍ਹਾ ਤੇ ਮੇਲਾ ਲੱਗਦਾ ਤੇ ਜੋ ਵੀ ਇਹ ਫੱਕਰ ਗੁਰਦੁਆਰੇ, ਮੰਦਰ, ਮਸਜਿਦ ਹੁੰਦੇ ਆ, ਸਭ ਦੇ ਸਾਂਝੇ ਹੁੰਦੇ ਆ ਜੀ, ਸਾਰੇ ਨਗਰ ਦੇ। ਤੇ ਸਾਡਾ ਸਾਰਾ ਨਗਰ ਇਸ ਗੱਲੋਂ ਵਧਾਈ ਦਾ ਪਾਤਰ ਆ ਵੀ ਜਦੋਂ ਵੀ ਕਿਸੇ ਧਰਮ ਮਜ਼ਹਬ ਦਾ ਕੋਈ ਪ੍ਰੋਗਰਾਮ ਹੁੰਦਾ, ਸਾਡਾ ਸਾਰਾ ਨਗਰ ਵੱਧ ਚੜ੍ਹ ਕੇ ਹਿੱਸਾ ਲੈਂਦਾ, ਸਹਿਯੋਗ ਦਿੰਦੇ ਆ। ਤੇ ਦੂਜੀ ਗੱਲ, ਅਸੀਂ ਹਰ ਵਾਰ ਦੀ ਤਰ੍ਹਾਂ ਦਾਦਾ ਜੀ ਦੀ ਕਰਦੇ ਆ ਵੀ ਇਹਨਾਂ ਦੀ ਬਹੁਤ ਮਿਹਨਤ ਜ਼ਿਆਦੇ ਆ ਜੀ ਇਸ ਜਗ੍ਹਾ ਨੂੰ ਬਣਾਉਣ ਵਾਸਤੇ। ਹਰ ਸਾਲ ਮੇਲਾ ਦੇਖੋ ਜੀ, ਪ੍ਰੋਗਰਾਮ ਦੇ ਵਿੱਚ ਆਉਣਾ ਸੌਖਾ, ਪਰ ਉਹਦਾ ਪ੍ਰਬੰਧ ਕਰਨਾ ਸਭ ਤੋਂ ਔਖਾ। ਤੇ ਅੱਜ ਦੇ ਸਮੇਂ ਦੇ ਵਿੱਚ ਦਾਦਾ ਜੀ ਜਿਹਨੂੰ ਵੀ ਹੁਕਮ ਲਾਉਂਦੇ ਆ ਵੀ ਆਪਾਂ ਆਹ ਸੇਵਾ ਕਰਨੀ ਆ, ਖਿੜੇ ਮੱਥੇ ਸਾਰੇ ਇਹਨਾਂ ਦੀ ਗੱਲ ਮੰਨਦੇ ਆ। ਤੇ ਅੱਜ ਤੁਸੀਂ ਦੇਖਿਆ ਵੀ ਸਾਰੇ ਨੌਜਵਾਨ NRI ਵੀਰਾਂ ਨੇ ਸਹਿਯੋਗ ਦਿੱਤਾ, ਤਾਂ ਹਰੇਕ ਸਾਲ ਦੀ ਤਰ੍ਹਾਂ ਨਵੇਂ ਚੇਂਜ ਆਉਂਦੇ ਆ ਮੇਲੇ ਦੇ ਵਿੱਚ।
ਜਿਵੇਂ ਜਿਵੇਂ ਲੋਕਾਂ ਦੇ ਸਹਿਯੋਗ ਵਧੀ ਜਾਂਦੇ ਆ, ਉਵੇਂ ਉਵੇਂ ਇੱਥੇ ਸਾਰੇ ਕੰਮ ਚੱਲੀ ਜਾਂਦੇ ਆ। ਬਾਕੀ ਦਾਦਾ ਜੀ ਦੀ ਜਿਹੜੀ ਸੇਵਾ ਹਰ ਇਹਨਾਂ ਨੇ ਬਹੁਤ ਵਧੀਆ ਸ਼ੈੱਡ ਪਾ ਲਿਆ ਇੱਥੇ, ਬਾਥਰੂਮ ਬਣਾ ਲਿਆ। ਹੁਣ ਵਿਧਾਇਕ ਸਾਹਿਬ ਆਏ ਸੀ ਸਾਡੇ ਐਮਐਲਏ ਸਾਹਿਬ, ਤੇ ਇਹਨਾਂ ਨੇ ਮੰਗ ਰੱਖੀ ਹੈ ਚਾਰ ਦੀਵਾਰੀ ਦੀ, ਉਹ ਵੀ ਬਾਬੇ ਦੀ ਕਿਰਪਾ ਨਾਲ ਆਉਂਦੇ ਸਾਲ ਨੂੰ ਅਸੀਂ ਪੂਰੀ ਕਰਕੇ ਤੇ ਫਰਸ਼ ਲਾ ਕੇ ਥੱਲੇ ਤੇ ਵਧੀਆ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਅੱਗੇ ਅਗਲਾ ਮੇਲਾ ਵੀ ਪੂਰੀ ਧੂਮ ਧਾਮ ਨਾਲ ਮਨਾਵਾਂਗੇ।
ਪਹਿਲਾਂ ਤਾਂ JVS ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਹਰ ਟਾਈਮ ਹੀ ਸਾਡੇ ਨਿੱਕੇ ਜਿਹੇ ਸੱਦੇ ਤੇ ਜਾਂ ਆਪਦੇ ਆਪ ਵੀ ਸਾਡੇ ਪਿੰਡ 'ਚ ਕੋਈ ਵੀ ਜਦੋਂ ਪ੍ਰੋਗਰਾਮ ਤੁਹਾਨੂੰ ਦੀਂਹਦਾ ਤੁਸੀਂ ਪਹੁੰਚਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਜਿਵੇਂ ਸਰਬਜੀਤ ਜੀ ਨੇ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਵਾਕਿਆ ਹੀ ਸਹੀ ਗੱਲ ਹੈ ਇਹ ਵੀ ਸਾਡੇ ਪਿੰਡ ਦੇ ਵਿੱਚ ਕੋਈ ਉਹ ਵੀ ਇਹ ਹੈ ਨਹੀਂਗਾ, ਸਾਰੇ ਧਰਮਾਂ ਨੂੰ ਬਰਾਬਰ ਰੱਖਿਆ ਜਾਂਦਾ ਹੈ। ਕੋਈ ਵੀ ਧਰਮ ਜਿਹੜਾ ਪਿੰਡ ਦਾ, ਕੋਈ ਵੀ ਜਿਹੜਾ ਕੰਮ ਧਰਮ ਦਾ ਕਰਨ ਵਾਲਾ ਹੁੰਦਾ, ਉਹਦੇ 'ਚ ਸਾਰਾ ਪਿੰਡ ਹੀ ਸਹਿਯੋਗ ਦਿੰਦਾ, ਸਾਰਾ ਪਿੰਡ ਹੀ ਵੱਧ ਚੜ੍ਹ ਕੇ ਹਿੱਸਾ ਪਾਉਂਦਾ। ਜਿਵੇਂ ਹੁਣ ਬਾਬੇ ਫੱਕਰ ਦੀ ਇਹ ਪਹਿਲਾਂ ਦੇਖਣ ਦੇ ਵਿੱਚ, ਸਾਡੇ ਦੇਖਣ ਦੇ ਵਿੱਚ ਛੋਟੀ ਜਿਹੀ ਜਗ੍ਹਾ ਹੁੰਦੀ ਸੀ ਇਹ, ਤੇ ਅੱਜ ਹੌਲੀ ਹੌਲੀ ਇਹ ਜਗ੍ਹਾ ਅੱਪ ਹੋ ਰਹੀ ਆ, ਬਹੁਤ ਵਧੀਆ ਜਗ੍ਹਾ ਬਣ ਰਹੀ ਆ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਇੱਥੇ ਵਧੀਆ ਜਗ੍ਹਾ ਬਣੂਗੀ ਤੇ ਇਹ ਮੇਲਾ ਜਿਹੜਾ ਵੱਡੇ ਰੂਪ ਦੇ ਵਿੱਚ ਲੱਗਿਆ ਕਰੇਗਾ। ਤੇ ਬਾਕੀ ਰਾਮਾ ਜੀ ਤੋਂ ਪਹਿਲਾਂ ਸਾਡੇ ਮਾਤਾ ਜੀ, ਰਾਮੇ ਦੇ ਮਾਤਾ ਜੀ ਸਰਜੀਤ ਕੌਰ ਮਾਤਾ ਜੀ ਪਹਿਲਾਂ ਤੇ ਬਾਬਾ ਅਖਤਰ ਅਲੀ ਜੀ ਇਹ ਇੱਥੇ ਸੇਵਾ ਕਰਦੇ ਸੀਗੇ। ਫਿਰ ਮਾਤਾ ਜੀ ਚੜ੍ਹਾਈ ਕਰ ਗਏ, ਫਿਰ ਉਸ ਤੋਂ ਬਾਅਦ ਬਾਬਾ ਜੀ ਅਖਤਰ ਅਲੀ ਜੀ ਨੇ ਡਿਊਟੀ ਲਾਈ। ਹੁਣ ਬਾਬਾ ਜੀ ਵੀ ਥੋੜ੍ਹੇ ਜਿਹੇ ਬਜ਼ੁਰਗ ਹੋ ਗਏ ਕਰਕੇ ਤੇ ਇਹਨਾਂ ਤੋਂ ਵੀ ਥੋੜ੍ਹਾ ਜਿਹਾ ਘੱਟ ਇਸ ਪਾਸੇ ਧਿਆਨ ਦਿੱਤਾ ਜਾਂਦਾ। ਹੁਣ ਰਾਮਾ ਜੀ ਇਸ ਪਾਸੇ ਬਹੁਤ ਧਿਆਨ ਦੇ ਰਹੇ ਆ, ਬਹੁਤ ਹੀ ਵਧੀਆ ਜਗ੍ਹਾ ਬਣ ਰਹੀ ਆ ਤੇ ਅਸੀਂ ਸਾਰੇ NRI ਵੀਰਾਂ ਦਾ, ਹੋਰ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇਸ ਮੇਲੇ ਦੀ ਖਾਤਰ ਦਾਨ ਦਿੱਤਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਆਸ ਕਰਦੇ ਆ ਕਿ ਸਾਨੂੰ ਵੱਧ ਤੋਂ ਵੱਧ ਦਾਨ ਦੇਣਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।